ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਆਇਆ ਹਾਂ ਦੁਆਰੇ ਤੁਹਾਡੇ ਲੈ ਕੇ ਸ਼ਰਧਾ, ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ, ਮੈਂ ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ। ਪੰਜ ਪਿਆਲੇ ਪੰਜ ਪੀਰ, ਛਠਾਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ।
ਜਰੇ ਜਰੇ ਵਿੱਚ ਨਜ਼ਰੀ ਆਵਣ ਤੇਰੀਆਂ ਬੇਪਰਵਾਹੀਆਂ, ਪਰ ਉਹ ਵੇਖਣ ਤੂੰ ਵੇਖਣ ਵਾਲੀਆਂ ਅੱਖੀਆਂ ਜਿਸ ਨੂੰ ਲਾਈਆਂ। ਪਿਆਰ ਤੇਰੇ ਨੇ ਦਿਲ ਮੇਰੇ ਨੂੰ ਐਸਾ ਮੋਹਿਆ ਸਾਈਆਂ। ਆਖਾਂ ਜੀਵਾਂ ਵਿਸਰੈ ਮਰ ਜਾਉ, ਸਹੇ ਨਾ ਸਕਾਂ ਜੁਦਾਈਆਂ।
ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ। ਹਰ ਕੋਈ ਆਪਣੀ ਪੰਡ ਉਠਾਵਦਾ ਏ। ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ। ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਮਰਦੀ ਆਪਣੇ ਵਾਸਤੇ ਕੁੱਲ ਦੁਨੀਆ, ਖਾਤਰ ਧਰਮ ਦੀ ਸੂਰਮਾ ਮਰੇ ਕੋਈ ਕੋਈ। ਖਾਤਰ ਦੇਸ਼ ਦੀ ਸੂਰਮਾ ਮਰੇ ਕੋਈ ਕੋਈ।
ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ।
ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ।
ਹੱਥ ਬੰਨ ਸ਼ਹਿਰੀ ਅਰਜੋਈ ਕਰਦੇ, ਸੇਵਕ ਹਾਂ ਪਾਤਸ਼ਾਹ ਜੀ ਤੇਰੇ ਦਰ ਦੇ, ਸੇਵਕ ਹਾਂ ਪਾਤਸ਼ਾਹ ਜੀ ਤੇਰੇ ਦਰ ਦੇ।
ਜਾਣ ਲੈਣਾ ਦਿਲ ਦੀ ਆਵਾਜ਼ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਤੁਸਾਂ ਬਿਨਾਂ ਹੋਰ ਨਹੀਂ ਸਹਾਰਾ ਦਿਸਦਾ, ਆਸਰਾ ਤਕਾਵਾਂ ਸਾਹਿਬਾ ਹੋਰ ਕਿਸ ਦਾ, ਮੈਂ ਆਸਰਾ ਤਕਾਵਾਂ ਸਾਹਿਬਾ ਹੋਰ ਕਿਸ ਦਾ।
ਤੁਸਾਂ ਹੀ ਸਵਾਰਨੇ ਨੇ ਕਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਝੋਲੀ ਅੱਡ ਤੁਸਾਂ ਦੇ ਦੀਵਾਰ ਹਾਂ ਖੜੇ, ਤੁਸਾਂ ਦਿੱਤੇ ਤਾਰ ਪਾਪੀ ਪਾਤਸ਼ਾਹ ਬੜੇ, ਤੁਸਾਂ ਦਿੱਤੇ ਤਾਰ ਪਾਪੀ ਸ਼ਹਿਨਸ਼ਾਹ ਬੜੇ।
ਝੋਲੀ ਪਾਉਣੀ ਰਹਿਮਤ ਖਰਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਆਇਆ ਹਾਂ ਦੁਆਰੇ ਤੁਹਾਡੇ ਲੈ ਕੇ ਸ਼ਰਦਾ, ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ, ਮੈਂ ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ।
ਓ ਮੈਂ ਨਾ ਜਾਣਾ ਰਸਮੋ ਰਿਵਾਜ ਪਾਤਸ਼ਾਹ, ਮੈਂ ਨਾ ਜਾਣਾ ਰਸਮੋ ਰਿਵਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਮਰਾ ਦਿਲ ਤੁਸਾਂ ਦੀ ਗੁਜ਼ਾਰੇ ਆਰਤੀ, ਤਾਰ ਦੋ ਸੁਲੱਖਣੀ ਜਿਵੇਂ ਸੀ ਤਾਰਤੀ, ਤਾਰ ਦੋ ਸੁਲੱਖਣੀ ਜਿਵੇਂ ਸੀ ਤਾਰਤੀ।
ਓ ਉਵੇਂ ਹੀ ਆਸਾਂ ਨੂੰ ਤਾਰੋ ਆਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਮੈਂ ਹਾਂ ਦਾਤਾ ਨਿਰਾ ਗਾਣਾ ਦਾ ਭਰਿਆ, ਪਾਕ ਹੋ ਜੂ ਮਿਹਰ ਦਾ ਜਾਂ ਹੱਥ ਧਰਿਆ, ਪਾਕ ਹੋ ਜੂ ਮਿਹਰ ਦਾ ਜਾਂ ਹੱਥ ਧਰਿਆ।
ਰੱਖੇ ਤੂੰ ਨਿਮਾਣੇ ਸਿਰ ਤਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਨਿਸ ਚਾਹੇ ਹੋ ਦਲਬੀਰੇ ਗਿੱਲ ਦਾ, ਸ਼ਰਧਾ ਬਗੈਰ ਕੁਝ ਵੀ ਨਹੀਂ ਮਿਲਦਾ, ਪਿਆਰ ਤੋਂ ਬਗੈਰ ਕੁਝ ਵੀ ਨਹੀਂ ਮਿਲਦਾ।
ਹੋ ਰੱਖੇ ਤਲਵਿੰਦਰ ਵੀ ਨਾਜ ਪਾਤਸ਼ਾਹ, ਰੱਖੇ ਤਲਵਿੰਦਰ ਵੀ ਨਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ, ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਖਾਲਸਾ ਜੀ, ਆਪ ਵਡਭਾਗੀਓ, ਆਪ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਸਰਵਣ ਕੀਤਾ। ਆਓ ਇੱਕ ਵਾਰੀ ਰਸਨਾ ਨੂੰ ਪਵਿੱਤਰ ਕਰੀਏ ਤੇ ਸਾਰੇ ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੈਂ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਨਾ ਜਿਸ ਮਹਾਂਪੁਰਖ ਦਾ, ਜਿਹਨੇ ਖਾਲਸਾ ਪੰਥ ਨੂੰ ਇਕੱਤਰ ਕਰਨ ਵਾਸਤੇ ਕੁਰਬਾਨੀ ਕੀਤੀ ਔਰ ਏਡੀ ਵੱਡੀ ਸ਼ਹਾਦਤ ਦਿੱਤੀ ਕਿ ਦੁਨੀਆ ਦੇ ਨਾਲੋਂ ਨਿਵੇਕਲੀ। ਜਿਹੜੇ ਅਸੀਂ ਰੋਜ਼ ਅਰਦਾਸ ਦੇ ਵਿੱਚ ਪੜ੍ਹਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਉਹਨਾਂ ਵਿੱਚੋਂ ਇਹ ਮਹਾਂਪੁਰਖ ਹੈ ਜਿਹਦਾ ਇਤਿਹਾਸ ਆਪ ਦੇ ਨਾਲ ਸਾਂਝਾ ਕਰਨਾ, ਕਿਉਂਕਿ ਇਹ ਅੱਜ ਜੋ ਕਵੀਸ਼ਰ ਦਰਬਾਰ ਕਰਵਾਇਆ ਗਿਆ, ਇਹ ਭਾਈ ਗੁਰਵਿੰਦਰ ਸਿੰਘ ਜੀ ਬੈਂਕਾ, ਜਿਨ੍ਹਾਂ ਨੇ ਸਾਡੇ ਤੋਂ ਮਗਰੋਂ ਹਾਜ਼ਰੀ ਭਰਨੀ ਆ, ਉਹਨਾਂ ਨੇ ਔਰ ਮੇਰੇ ਛੋਟੇ ਵੀਰ ਗਿਆਨੀ ਨਵਤੇਜ ਸਿੰਘ ਜੀ ਮਾਨ ਸਾਹਿਬ, ਉਹਨਾਂ ਨੇ ਉਪਰਾਲਾ ਕੀਤਾ ਕਿ ਐਰਕਾਂ ਜੋ ਕਵੀਸ਼ਰੀ ਦਰਬਾਰ ਕੀਤਾ ਜਾਵੇ। ਔਰ ਬੜੇ ਇਹ ਭਰਾਵਾਂ ਨੂੰ ਸ਼ਾਬਾਸ਼ ਹੈ ਜਿਨ੍ਹਾਂ ਨੇ ਇਹ ਸਾਡੇ ਪਿੰਡ ਵਿੱਚ ਆ ਕੇ ਤੇ ਆਪਣੇ ਅਣਮੁੱਲੇ ਵਿਚਾਰ ਜਿਹੜੇ ਤੁਹਾਨੂੰ ਸੁਣਾਉਣੇ ਆ।
ਇਹ ਕਵੀਸ਼ਰੀ ਦਰਬਾਰ ਕਲਗੀਧਰ ਸਭਾ ਵੱਲੋਂ ਇਹ ਸਾਰੇ ਜਥੇ ਜਿਹੜੇ ਆਏ ਆ, ਜਿਨ੍ਹਾਂ ਦੇ ਵਿੱਚ ਦਲਬੀਰ ਸਿੰਘ ਜੌੜ ਸਿੰਘ ਵਾਲਾ, ਕੌਮ ਦਾ ਮਹਾਨ ਜਥਾ, ਭਾਈ ਸੁਲੱਖਣ ਸਿੰਘ ਜੀ ਰਿਆੜ, ਜਿਹੜੇ ਤੁਸੀਂ ਬਾਪੂ ਜੋਗਾ ਸਿੰਘ ਜੋਗੀ ਦੇ ਨਾਲ ਉਹਨਾਂ ਨੂੰ ਸੁਣਦੇ ਆਏ ਹੋ, ਉਹਨਾਂ ਨੇ ਵੀ ਤੁਹਾਨੂੰ ਇਤਿਹਾਸ ਦੇ ਨਾਲ ਜੋੜਨਾ ਤੇ ਉਹਨਾਂ ਦੇ ਵਿਚਾਰ ਆਪਾਂ ਸੁਣਨੇ ਆ, ਕਿਉਂਕਿ ਜਦੋਂ ਚੰਗਾ ਬੁਲਾਰਾ ਲੱਗਾ ਹੋਵੇ ਫਿਰ ਉੱਠਣ ਨੂੰ ਵੀ ਜੀ ਨਹੀਂ ਕਰਦਾ। ਉਸ ਮਹਾਂਪੁਰਖ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਇਤਿਹਾਸ ਆਪ ਦੇ ਨਾਲ ਸਾਂਝਾ ਕਰਨਾ ਕਿ ਜਿਹਨੇ ਇੱਕ ਖਾਲਸਾ ਪੰਥ ਨੂੰ ਇਕੱਤਰ ਕਰਨ ਵਾਸਤੇ, ਸਿੰਘਾਂ ਦੇ ਦਿਦਾਰੇ ਕਰਨ ਵਾਸਤੇ, ਪੰਥ ਦੇ ਨਾਲ ਵਿਚਾਰਾਂ ਕਰਨ ਵਾਸਤੇ ਜਿਹਨੇ ਏਡੀ ਵੱਡੀ ਸ਼ਹਾਦਤ ਦਿੱਤੀ ਹੈ, ਉਹਦਾ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਨ ਲੱਗੇ ਆ। ਇੱਥੋਂ ਕਿ ਜੇ ਸਾਖੀ ਸ਼ੁਰੂ ਕਰੀਏ, ਕਿਉਂਕਿ ਟਾਈਮ ਗਿਣਿਆ ਮਿਣਿਆ ਬਹੁਤਾ ਅੱਗੇ ਗਿਆ ਫਿਰ ਬਹੁਤਾ ਟਾਈਮ ਲੱਗ ਜਾਊਗਾ। ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਜਦੋਂ ਭਾਈ ਬਾਬਾ ਬੰਦਾ ਸਿੰਘ ਬਹਾਦਰ ਉਹਦੇ ਚੜ੍ਹਾਈ ਕਰਨ ਤੋਂ ਬਾਅਦ ਉਪਰੰਤ ਖਾਲਸਾ ਪੰਥ ਤੇ ਤੱਤ ਖਾਲਸਾ ਦੇ ਵਿੱਚ ਝਗੜਾ ਪੈ ਗਿਆ। ਉਸ ਵੇਲੇ ਮਾਤਾ ਸੁੰਦਰ ਕੌਰ ਜੀ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ ਚਲਾਉਣ ਵਾਸਤੇ ਉੱਥੋਂ ਘੱਲਿਆ ਔਰ ਉਹਨਾਂ ਆ ਕੇ ਇਕੱਠਿਆਂ ਨੂੰ ਕਰਕੇ ਅਰਦਾਸ ਬੇਨਤੀ ਕਰਕੇ ਦੋ ਪੱਤਰਕਾ ਹਰ ਕੀ ਪੌੜੀ ਤੇ ਪਾਈਆਂ, ਅਰਦਾਸ ਕੀਤੀ ਕਿ ਪਾਤਸ਼ਾਹ, ਜਿਹੜਾ ਖਾਲਸਾ ਪੰਥ ਜਾਂ ਤੱਤ ਖਾਲਸਾ ਜਿਹਦੀ ਚਿੱਠੀ ਨਿਕਲ ਆਵੇ, ਉਹ ਇੱਥੋਂ ਦੀ ਸੇਵਾ ਸੰਭਾਲ ਉਹ ਕਰੂਗਾ। ਤੱਤ ਖਾਲਸਾ ਦੀ ਚਿੱਠੀ ਜਦੋਂ ਨਿਕਲ ਆਈ, ਬਾਬਾ ਬੰਦਾ ਬਹਾਦਰ ਦੇ ਜਿਹੜੇ ਨਾਲ ਦੇ ਉਹਦੇ ਜਿਹੜੇ ਪਿੱਛੇ ਸਿੱਖ ਰਹਿ ਗਏ ਸਨ, ਉਹਨਾਂ ਨੇ ਵੀ ਅੰਮ੍ਰਿਤ ਪਾਨ ਕਰਕੇ ਤੇ ਖਾਲਸਾ ਪੰਥ ਵਿੱਚ ਇਕੱਠੇ ਹੋ ਗਏ ਔਰ ਖਾਲਸਾ ਪੰਥ ਏਡਾ ਵੱਡਾ ਜਥਾ ਬਣ ਗਿਆ, ਜਿਹੜਾ ਉਸ ਟਾਈਮ ਦਾ ਜਥੇਦਾਰ ਸੀ ਸਰਦਾਰ ਦਰਬਾਰਾ ਸਿੰਘ, ਨਵਾਬ ਕਪੂਰ ਸਿੰਘ ਔਰ ਬਹੁਤ ਜਰਨੈਲ ਸਨ ਔਰ ਐਡਾ ਵੱਡਾ ਪ੍ਰਬੰਧ ਕਰਨਾ ਜਿਹੜਾ ਸੀ ਉਹ ਮੁਸ਼ਕਲ ਸੀ। ਇਸ ਕਰਕੇ ਗੁਰਮਤਾ ਕਰਕੇ ਖਾਲਸਾ ਪੰਥ ਦੇ ਪੰਜ ਜਥੇ ਬਣਾਏ ਗਏ, ਬੁੱਢਾ ਦਲ ਤੇ ਤਰਨਾ ਦਲ, ਦੋ ਦਲ ਬਣਾਏ ਗਏ। ਔਰ ਇਹ ਜਿਹੜੇ ਦਲ ਸੀ ਇਹਨਾਂ ਨੇ ਰਾਮਸਰ, ਬਬੇਕ ਸਰ ਔਰ ਬਾਰ-ਬਾਰ ਜਿਹੜੇ ਇਹਨਾਂ ਨੇ ਪੜਾਅ ਲਾ ਲਏ। ਸਮਾਂ ਪੈਣ ਤੇ ਇੱਕ ਵਾਰੀ ਖਾਲਸਾ ਪੰਥ ਜਿਹੜਾ ਸੀ, ਜਦੋਂ ਇਹਨਾਂ ਦੀ ਰਸਤ ਬਸਤ ਪੂਰੀ ਨਾ ਹੋਈ ਔਰ ਕਿਉਂਕਿ ਉਸ ਵੇਲੇ ਖਾਨ ਬਹਾਦਰ ਜ਼ਕਰੀਆ ਖਾਨ ਨੇ ਇੱਕ ਵਾਰੀ ਸਿੰਘਾਂ ਦੀ ਇੰਨੀ ਚੜ੍ਹਤ ਸੀ ਕਿ ਇਹਨੇ ਇੱਕ ਚਿੱਠੀ ਲਿਖ ਕੇ ਮੁਹੰਮਦ ਸ਼ਾਹ ਨੂੰ ਦਿੱਲੀ ਵਿੱਚ ਭੇਜੀ ਕਿ ਖਾਲਸਾ ਪੰਥ ਜਿਹੜਾ ਉਹ ਰੋਜ਼ ਅੱਗੇ ਤੋਂ ਅੱਗੇ ਜਾ ਰਿਹਾ, ਇਹਨਾਂ ਦੇ ਨਾਲ ਕੀ ਕੀਤਾ ਜਾਵੇ। ਔਰ ਉਹਦੇ ਨਾਲ ਵੀ ਸਲਾਹਕਾਰ ਇਸ ਤਰ੍ਹਾਂ ਦੇ ਸੀ, ਉਹ ਕਹਿਣ ਲੱਗਾ ਕਿ ਇਹਨਾਂ ਦੀ ਨਕਲ ਕਰਾ ਕੇ ਵੇਖੀ ਜਾਵੇ ਖਾਲਸੇ ਦੀ।
ਔਰ ਉਸ ਵੇਲੇ ਭੰਡਾਂ ਨੂੰ ਹੁਕਮ ਹੋਇਆ ਕਿ ਸਿੰਘਾਂ ਦੀ ਨਕਲ ਕਰਕੇ ਦਿਖਾਓ। ਜਦੋਂ ਉਹਨਾਂ ਨੇ ਨਕਲ ਕੀਤੀ ਔਰ ਸਿੰਘਾਂ ਵਾਲੇ ਜੋਸ਼ ਵਿਖਾਏ, ਉਹ ਇੰਨਾ ਦਿਲ ਦਾ ਕਮਜ਼ੋਰ ਸੀ, ਡਰ ਗਿਆ। ਕਹਿਣ ਲੱਗਾ, ਸਿੰਘਾਂ ਦੇ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਹੈ। ਔਰ ਉਹਨੇ ਚਿੱਠੀ ਘੱਲੀ ਜੋ ਲਾਹੌਰ ਵਿੱਚ ਆਈ। ਖਾਨ ਬਹਾਦਰ ਜ਼ਕਰੀਆ ਖਾਨ ਨੇ ਇੱਕ ਚਿੱਠੀ ਲਿਖ ਕੇ ਔਰ ਇੱਕ ਖਿਲਤ ਤੇ ਨਾਲ ਜਗੀਰ 1 ਲੱਖ ਰੁਪਏ ਦੀ, 5000 ਰੁਪਈਆ ਦੇਗ ਵਾਸਤੇ ਦੇ ਕੇ ਭਾਈ ਸ਼ਬੇਗ ਸਿੰਘ ਜੰਬਰ ਨੂੰ ਘੱਲਿਆ ਕਿ ਖਾਲਸੇ ਨੂੰ ਇਹ ਸਾਡੇ ਨਾਲ ਜਿਹੜੀ ਸੁਲ੍ਹਾ ਕਰ ਲਵੇ। ਪਰ ਖਾਲਸਾ ਇਸ ਤਰ੍ਹਾਂ ਦਾ ਸੀ, ਕੋਈ ਮੰਨਣ ਨੂੰ ਤਿਆਰ ਨਹੀਂ ਸੀ। ਜਗੀਰ ਤੇ ਲੈ ਲਈ ਔਰ 5000 ਰੁਪਈਆ ਜਿਹੜਾ ਦੇਗ ਵਾਸਤੇ ਉਹ ਲੈ ਲਿਆ। ਪਰ ਜਦੋਂ ਵਾਰੀ ਆਈ ਨਵਾਬੀ ਦੀ, ਕੋਈ ਸਿੰਘ ਇਹ ਨਵਾਬੀ ਲੈਣ ਵਾਸਤੇ ਤਿਆਰ ਨਹੀਂ ਸੀ। ਸੇ ਕਹਿੰਦੇ ਸੀ ਕਿ ਅਸੀਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖ ਹਾਂ, ਅਸੀਂ ਡਾਂਗ ਦੇ ਜ਼ੋਰ ਦੇ ਨਾਲ ਨਵਾਬੀ ਲਵਾਂਗੇ, ਇਹਦੀ ਨਵਾਬੀ ਕਿਉਂ ਲਈਏ?
ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਆਇਆ ਹਾਂ ਦੁਆਰੇ ਤੁਹਾਡੇ ਲੈ ਕੇ ਸ਼ਰਧਾ, ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ, ਮੈਂ ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ। ਉਸ ਵੇਲੇ ਸ਼ਹੀਦ ਭਾਈ ਸ਼ਬੇਗ ਸਿੰਘ ਜੋ ਵਕੀਲ ਬਣ ਕੇ ਜੋ ਆਇਆ ਸੀ, ਉਹ ਕਹਿਣ ਲੱਗਾ ਕਿ ਖਾਲਸਾ ਜੀ, ਤੁਸੀਂ ਕਿਤੇ ਮੰਗ ਕੇ ਲਈ ਆ ਨਵਾਬੀ? ਉਹ ਡਰਦੇ ਨੇ ਘੱਲੀ ਆ ਨਵਾਬੀ, ਔਰ ਤੁਸੀਂ ਇਹਨੂੰ ਪ੍ਰਵਾਨ ਕਰ ਲਵੋ। ਤੇ ਘੋੜਿਆਂ ਦੇ ਲਿੱਦ ਹਟਾਉਣ ਵਾਲਾ ਜਿਹੜਾ ਜਰਨੈਲ ਨਵਾਬ ਕਪੂਰ ਸਿੰਘ, ਔਰ ਉਹਨੂੰ ਸੱਦਿਆ ਗਿਆ ਤੇ ਉਹ ਕਹਿਣ ਲੱਗੇ ਕਿ ਤੈਨੂੰ ਇਹ ਨਵਾਬੀ ਦਿੱਤੀ ਜਾਣੀ ਹੈ। ਉਹ ਕਹਿਣ ਲੱਗਾ, ਮੈਨੂੰ ਪ੍ਰਵਾਨ ਨਹੀਂ। ਜਦੋਂ ਸਿੰਘਾਂ ਨੇ ਸਾਰਿਆਂ ਕਿਹਾ ਤੇ ਫਿਰ ਨਵਾਬ ਕਪੂਰ ਸਿੰਘ ਕਹਿਣ ਲੱਗਾ ਕਿ ਜਿਹੜੀ ਮੈਂ ਸੇਵਾ ਕਰਦਾ ਭਾਂਡੇ ਮਾਂਜਣ ਦੀ, ਪੱਖਾ ਝੱਲਣ ਦੀ ਔਰ ਘੋੜਿਆਂ ਦਾ ਕਦੜਾ ਢਾਉਣ ਦੀ, ਇਹ ਸੇਵਾ ਨਾ ਮੇਰੇ ਕੋਲ ਖੋਹੀ ਜਾਵੇ। ਔਰ ਜਦੋਂ ਇਹ ਖਾਲਸਾ ਪੰਥ, ਜਦੋਂ ਸਿੰਘ ਜਿਹੜੇ ਸੀ ਉਹ ਫਾਂਸੀ ਹਿਸਾਰ ਨੂੰ ਚਲੇ ਗਏ, ਬੁੱਢਾ ਦਲ ਕੱਲਾ ਅਕਾਲ ਤਖਤ ਸਾਹਿਬ ਤੇ ਰਹਿ ਗਿਆ। ਜ਼ਕਰੀਆ ਖਾਨ ਨੇ ਉਸ ਵੇਲੇ ਜਿਹੜੀ ਜਗੀਰ ਸੀ ਉਹ ਵਾਪਸ ਲੈ ਲਈ। ਕਹਿਣ ਲੱਗਾ ਕਿ ਜਾਂ ਤਾਂ ਮੇਰੀ ਨੌਕਰੀ ਕਰੋ ਤੇ ਨਹੀਂ ਤੇ ਜਗੀਰ ਜਿਹੜੀ ਉਹ ਵਾਪਸ ਦੇ ਦਿਓ। ਔਰ ਸਿੰਘਾਂ ਨੇ ਫਿਰ ਆਪਣਾ ਕੰਮ ਸ਼ੁਰੂ ਕਰ ਦਿੱਤਾ ਔਰ ਜੰਗਾਂ ਯੁੱਧਾਂ ਲੜਦਿਆਂ, ਬਹੁਤ ਲੰਮਾ ਇਤਿਹਾਸ ਹੈ। ਜਿਸ ਵੇਲੇ ਇਹ ਫਿਰ ਖਾਲਸਾ ਰੋਖ ਨਾ ਆਇਆ ਕਿਸੇ ਪਾਸੇ ਜੰਗਾਂ ਕਰਦਿਆਂ, ਉਸ ਵੇਲੇ ਜ਼ਕਰੀਆ ਖਾਨ ਨੇ ਆਪਣੀ ਇੱਕ ਮੀਟਿੰਗ ਬੁਲਾਈ ਔਰ ਮੀਟਿੰਗ ਦੇ ਵਿੱਚ ਇਹ ਪੁੱਛਿਆ ਗਿਆ ਕਿ ਹੁਣ ਕੀ ਕੀਤਾ ਜਾਵੇ ਕਿ ਜਿੰਨੇ ਸਿੰਘ ਮਾਰਦੇ ਆ, ਇਹ ਦਿਨੋਂ ਦਿਨ ਓਨੇ ਵੱਧਦੇ ਜਾਂਦੇ ਆ, ਇਹਨਾਂ ਦਾ ਕੀ ਕੀਤਾ ਜਾਵੇ? ਉਸ ਵੇਲੇ ਕਾਜ਼ੀਆਂ ਨੇ, ਮੌਲਾਣਿਆਂ ਨੇ ਇਹ ਗੱਲ ਆਖੀ ਕਿ ਇਹਨਾਂ ਦਾ ਅੰਮ੍ਰਿਤ ਸਰੋਵਰ ਇਹਨਾਂ ਦੇ ਗੁਰੂ ਨੇ ਬਣਾਇਆ ਜੋ, ਜਿਹੜਾ ਇੱਕ ਵਾਰੀ ਉਹਦੇ ਵਿੱਚੋਂ ਅੰਮ੍ਰਿਤ ਛਕ ਲੈਂਦਾ, ਇਸ਼ਨਾਨ ਕਰ ਲੈਂਦਾ, ਉਹ ਅਮਰ ਹੋ ਜਾਂਦਾ, ਉਹ ਮਰਦਾ ਨਹੀਂ। ਤੇ ਉਸ ਵੇਲੇ ਜ਼ਕਰੀਆ ਖਾਨ ਨੇ ਲੱਖੂ ਨੂੰ ਤੇ ਉਸ ਵੇਲੇ ਅਬਦੁਲ ਰਹਿਮਾਨ ਨੂੰ 2000 ਫੌਜ ਦੇ ਕੇ ਅੰਮ੍ਰਿਤਸਰ ਦੇ ਕਬਜ਼ਾ ਕਰਨ ਵਾਸਤੇ ਘੱਲਿਆ। ਉਹਨਾਂ ਕਬਜ਼ਾ ਕਰਕੇ ਅੰਮ੍ਰਿਤ ਸਰੋਵਰ ਨੂੰ ਪੂਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਅਬਦੁਲ ਰਹਿਮਾਨ ਕਹਿਣ ਲੱਗਾ ਕਿ ਕੋਈ ਖਾਲਸਾ ਹੈ, ਮੈਂ ਤਾਂ ਮੰਨੂਗਾ ਖਾਲਸਿਆਂ ਨੂੰ ਜੇ ਹੁਣ ਅੰਮ੍ਰਿਤ ਸਰੋਵਰ ਚੋਂ ਕੋਈ ਇਸ਼ਨਾਨ ਕਰਕੇ ਜਾਵੇ, ਨਹੀਂ ਤੇ ਇਹ ਗਿੱਦੜ ਹੈ, ਇਹ ਅਸਲੀ ਸਿੰਘ ਹੀ ਨਹੀਂ। ਉਸ ਵੇਲੇ ਭਾਈ ਥਰਾਜ ਸਿੰਘ ਤੇ ਸੁੱਖਾ ਸਿੰਘ ਕੰਬੋਕੀ ਮਾੜੀ ਵਾਲਾ ਯੋਧੇ, ਇਹ 50 ਸਿੰਘਾਂ ਦਾ ਜਥਾ ਲੈ ਕੇ ਅੰਮ੍ਰਿਤਸਰ ਸਾਹਿਬ ਆਏ। ਗਰਵਾਲੀ ਵਾਲੇ ਗੇਟ ਤੇ ਬਾਕੀ ਸਿੰਘਾਂ ਨੂੰ ਛੱਡ ਕੇ ਆਪ ਉਹ ਅੰਮ੍ਰਿਤ ਸਰੋਵਰ ਇਸ਼ਨਾਨ ਕੀਤਾ। ਅਜੇ ਜਿਹੜੇ ਫੌਜੀ ਸੀ ਉਹ ਤੰਬੂਆਂ ਦੇ ਵਿੱਚ ਸੁੱਤੇ ਪਏ ਸੀ। ਜਦੋਂ ਇਹਨਾਂ ਨੇ ਜੰਕਾਰੇ ਛੱਡੇ ਔਰ ਉਸ ਵੇਲੇ ਇੱਕਦਮ ਉੱਠੇ। ਅਬਦੁਰ ਰਹਿਮਾਨ ਭਾਵੇਂ ਡਰ ਗਿਆ ਸੀ, ਪਰ ਫਿਰ ਵੀ ਕਹਿਣ ਲੱਗਾ, ਤਗੜੇ ਹੋ, ਤਗੜੇ ਹੋ ਕੇ ਪਓ, ਸਿੰਘ ਥੋੜ੍ਹੇ ਹੀ ਆ। ਔਰ ਸਿੰਘ ਜੇ ਜਾਣਾ ਚਾਹੁੰਦੇ ਤੇ ਚੁੱਪ ਕਰਕੇ ਜਾ ਸਕਦੇ ਸੀ, ਪਰ ਉਹ ਜਾਣਾ ਨਹੀਂ ਸੀ ਚਾਹੁੰਦੇ। ਕਹਿੰਦੇ ਕਿ ਸਿੰਘਾਂ ਵਾਲਾ ਕੁਝ ਕਰਕੇ ਵਿਖਾ ਜਾਈਏ। ਉਸ ਵੇਲੇ ਅਬਦੁਰ ਰਹਿਮਾਨ ਨਾਲ ਲੈ ਕੇ ਫੌਜ ਨੂੰ ਜਦੋਂ ਅੱਗੇ ਆਇਆ, ਸਿੰਘਾਂ ਨੇ ਹੱਲਾ ਕੀਤਾ ਤੇ ਅਬਦੁਰ ਰਹਿਮਾਨ ਔਰ ਉਹਦਾ ਪੁੱਤ ਮਾਰਿਆ ਗਿਆ। ਇਹ ਤੋਂ ਮਗਰੋਂ ਇੱਥੋਂ ਦਾ ਜੋ ਸੂਬੇਦਾਰ ਬਣਾਇਆ ਗਿਆ ਅਬਦੁਲ ਰਜ਼ਾਕ ਨੂੰ। ਔਰ ਭਾਈ ਮਨੀ ਸਿੰਘ ਜੀ ਇੱਥੇ ਸੇਵਾ ਕਰਦੇ ਸਨ ਔਰ ਸੰਤ ਮਹਾਤਮਾ ਉਹਨਾਂ ਦੇ ਕੋਲ ਰਹਿੰਦੇ ਸਨ, ਉਹ ਗੁਰਬਾਣੀ ਦੇ ਅਰਥ ਸਿਖਾਇਆ ਕਰਦੇ ਸਨ। ਸੋਹਣ ਸਿੰਘ ਸੀਤਲ ਸਾਹਿਬ ਕਹਿੰਦੇ ਨੇ ਕਿ ਜਿਹੜੇ ਅਰਥਾਂ ਦੀ ਟਕਸਾਲ ਚੱਲੀ ਹੈ ਔਰ ਜਿਹੜੇ ਸਾਧੂਆਂ ਦੇ ਵਿੱਚ ਇਹ ਅਰਥ ਚੱਲਦੇ ਨੇ, ਇਹ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਤੋਂ ਚਲਾਏ ਸਿੱਖੇ ਇਹ ਅਰਥ ਕਰਦੇ ਆ ਅੱਜ ਕੱਲ੍ਹ। ਔਰ ਭਾਈ ਮਨੀ ਸਿੰਘ ਜੀ ਨੂੰ ਇੱਥੇ ਰਹਿੰਦਿਆਂ ਜਦੋਂ ਸਿੰਘਾਂ ਦੇ ਦਰਸ਼ਨ ਦਿਦਾਰੇ ਨਾ ਹੋਏ, ਸਿੰਘ ਦੂਰ ਦੁਰਾਡੇ ਚਲੇ ਗਏ। ਉਸ ਵੇਲੇ ਅਬਦੁਲ ਰਜ਼ਾਕ ਦੇ ਨਾਲ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ ਇੱਕ ਗੁਰਮਤਾ ਕੀਤਾ ਕਿ ਖਾਲਸਾ ਪੰਥ ਦੀ ਸਾਨੂੰ ਐਰਕਾਂ ਦੀ ਵਾਰ ਦੀਵਾਲੀ ਦਾ ਪੁਰਬ ਅੰਮ੍ਰਿਤਸਰ ਸਾਹਿਬ ਮਨਾ ਲੈਣ ਦਿਓ। ਔਰ 5000 ਠੇਕਾ ਕੀਤਾ ਗਿਆ, 2000 ਰੁਪਈਆ ਅਬਦੁਲ ਰਜ਼ਾਕ ਨੇ ਵੱਢੀ ਲੈਣੀ ਕੀਤੀ ਤੇ ਦੀਵਾਲੀ ਦਾ ਪੁਰਬ ਮਨਾਉਣ ਵਾਸਤੇ ਹਾਂ ਕਰ ਦਿੱਤੀ। ਤੇ 10 ਦਿਨ ਇਹ ਪੁਰਬ ਚੱਲਣਾ ਸੀ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਉਸ ਵੇਲੇ ਚਿੱਠੀਆਂ ਲਿਖ ਕੇ ਖਾਲਸਾ ਪੰਥ ਨੂੰ ਜਿਵੇਂ ਪਾ ਰਿਹਾ ਜੀ, ਉਸ ਵੇਲੇ ਦਾ ਵਾਤਾਵਰਨ ਉਹ ਵੀ ਨਹੀਂ ਕੀਤਾ ਜਾਂਦਾ ਸੀ।
ਸਗਲ ਦਵਾਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਭਾਈ ਸਾਹਿਬ ਨੇ ਪੱਤਰਿਕਾ ਪਾਈਆਂ ਸਿੰਘਾਂ ਨੂੰ ਬੁਲਾਉਣ ਵਾਸਤੇ, ਹੱਥੋਂ ਹੱਥੀ ਸਭ ਸਿੰਘਾਂ ਨੂੰ ਪਹੁੰਚਾਈਆਂ ਪੁਰਬ ਮਨਾਉਣ ਵਾਸਤੇ। ਹਾਜੀ ਪੁਰਬ ਮਨਾਉਣ ਵਾਸਤੇ।
ਆਓ ਖਾਲਸਾ ਜੀ ਮਨ ਚਿੱਤ ਲਾਏ ਕੇ, ਆਵੋ ਖਾਲਸਾ ਜੀ ਮਨ ਚਿੱਤ ਲਾਏ ਕੇ, ਸ਼ਬਦ ਵਿਚਾਰ ਕਰੀਏ। ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ ਦੇ ਦੀਦਾਰ ਕਰੀਏ, ਗੁਰਾਂ ਦੇ ਦੀਦਾਰ ਕਰੀਏ।
ਬਾਜਾਂ ਵਾਲੇ ਦੇ ਪੁੱਤਰ ਦਲੇਰੋ, ਬਾਜਾਂ ਵਾਲੇ ਦੇ ਪੁੱਤਰੋ ਦਲੇਰੋ, ਆਵੋ ਕੰਮ ਕਾਜ ਛੱਡ ਕੇ, ਕੌਮੀ ਸੇਵਾਦਾਰੋ ਜੰਗ ਦੇ ਭਲੇਰੋ, ਆਓ ਕੌਮੀ ਟਾਈਮ ਕੱਢ ਕੇ, ਹਾਂ ਜੀ ਆਵੋ ਕੌਮੀ ਟਾਈਮ ਕੱਢ ਕੇ।
ਉਹ ਦਸੇ ਪਾਤਸ਼ਾਹੀਆਂ ਹਿਰਦੇ ਤੇ ਆਏ ਕੇ, ਦਸੇ ਪਾਤਸ਼ਾਹੀਆਂ ਹਿਰਦੇ ਤੇ ਆਏ ਕੇ, ਸੱਚਾ ਸਤਿਕਾਰ ਕਰੀਏ।
ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ
ਦੇ ਦੀਦਾਰ ਕਰੀਏ, ਗੁਰਾਂ ਦੇ ਦੀਦਾਰ ਕਰੀਏ।
ਇਕੱਠੇ ਹੋ ਕੇ ਸੂਰਮੇ ਸਾਰੇ, ਇਕੱਠੇ ਹੋ ਕੇ ਸੂਰਮੇ ਸਾਰੇ, ਸਮੇਂ ਦੀ ਵਿਚਾਰ ਕਰਾਂਗੇ, ਨਾਲੇ ਗੁਰੂ ਜੀ ਦੇ ਕਰਾਂਗੇ ਦੀਦਾਰੇ, ਦਿਲ ਨਜ਼ਰਾਨਾ ਧਰਾਂਗੇ, ਹਾਂ ਜੀ ਦਿਲ ਨਜ਼ਰਾਨਾ ਧਰਾਂਗੇ।
ਦਿਲ ਭੇਟਾ ਚਰਨੀ ਤੇ ਆਏ ਕੇ, ਦਿਲ ਭੇਟਾ ਗੁਰ ਚਰਨੀ
ਚੜਾਏ ਕੇ, ਦੂਰ ਹੰਕਾਰ ਕਰੀਏ। ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ ਦੇ ਦੀਦਾਰ ਕਰੀਏ,
ਗੁਰਾਂ ਦੇ ਦੀਦਾਰ ਕਰੀਏ।
ਮਸਾਂ ਮਾਨਸ ਜਨਮ ਹੱਥ ਆਇਆ, ਇਸ ਨੂੰ ਸਵਾਰ ਲਵਾਂਗੇ, ਟੁੱਬਾ ਜਦੋਂ ਦੁੱਖ ਭੰਜਨੀ ਚਲਾਇਆ, ਤਪੇ ਸੀਨੇ ਠਾਰ ਲਵਾਂਗੇ, ਹਾਂ ਜੀ ਤਪੇ ਦਿਲ ਠਾਰ ਲਵਾਂਗੇ।
ਉਹ ਸਿੰਘੋ ਸੀਸ ਗੁਰ ਚਰਨੀ ਨਿਵਾਏ ਕੇ, ਸਿੰਘੋ ਸੀਸ ਗੁਰ ਚਰਨੀ ਨਿਵਾਏ ਕੇ, ਜੀਵਨ ਸੁਧਾਰ ਕਰੀਏ। ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ ਦੇ ਦੀਦਾਰ ਕਰੀਏ, ਗੁਰਾਂ ਦੇ ਦੀਦਾਰ ਕਰੀਏ।
ਗੁਰੂ ਨਾਨਕ ਦਾ ਮਿਸ਼ਨ ਫੈਲਾਉਣ ਲਈ, ਗੁਰੂ ਨਾਨਕ ਦਾ ਮਿਸ਼ਨ ਫੈਲਾਉਣ ਲਈ, ਕਰੀਏ ਵਿਚਾਰ ਖਾਲਸਾ, ਸ਼ਾਨ ਖਾਲਸੇ ਦੀ ਹੋਰ ਚਮਕਾਉਣ ਲਈ, ਕਰੋ ਗੁਫਤਾਰ ਖਾਲਸਾ, ਹਾਂ ਜੀ ਕਰੋ ਗੁਫਤਾਰ ਖਾਲਸਾ।
ਮਾਰ ਮੰਜ਼ਲਾਂ ਤੇ ਪੰਧ ਨੂੰ ਮੁਕਾਏ ਕੇ, ਮਾਰ ਮੰਜ਼ਲਾਂ ਤੇ ਪੰਧ ਨੂੰ ਮੁਕਾਏ ਕੇ, ਧਰਮੀ ਵਿਹਾਰ ਕਰੀਏ। ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ ਦੇ ਦੀਦਾਰ ਕਰੀਏ, ਗੁਰਾਂ ਦੇ ਦੀਦਾਰ
ਚਿਰ ਹੋ ਗਿਆ ਦੀਦਾਰ ਪਾਏ ਸਿੰਘਾਂ ਦੇ, ਚਿਰ ਹੋ ਗਿਆ ਦੀਦਾਰ ਪਾਏ ਸਿੰਘਾਂ ਦੇ, ਸਿੰਘਾਂ ਦੇ ਦੀਦਾਰ ਕਰਾਂਗੇ। ਗੁਰੂ ਘਰ ਨਹੀਂ ਵਿਚਾਰਿਆ ਜਿਨ੍ਹਾਂ ਨੇ, ਖੁੱਲ ਕੇ ਵਿਚਾਰ ਕਰਾਂਗੇ। ਹਾਂ ਜੀ, ਖੁੱਲ ਕੇ ਵਿਚਾਰ ਕਰਾਂਗੇ।
ਆਓ ਸੇਵਾ ਗੁਰੂ ਘਰ ਦੀ ਕਮਾਏ ਕੇ, ਆਓ ਸੇਵਾ ਗੁਰੂ ਘਰ ਦੀ ਕਮਾਏ ਕੇ, ਮਨ ਠੰਡਾ ਠਾਰ ਕਰੀਏ। ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ ਦੇ ਦੀਦਾਰ ਕਰੀਏ, ਗੁਰਾਂ ਦੇ ਦੀਦਾਰ ਕਰੀਏ।
ਫਿਰ ਮਿਲਦਾ ਹੈ ਖੁਸ਼ੀਆਂ ਦਾ ਖੇੜਾ, ਮੁੱਕਦੇ ਬੰਧਨ ਜੱਗ ਦੇ। ਤਰ ਜਾਂਦਾ ਹੈ ਦਰਸ ਕਰੇ ਜਿਹੜਾ, ਸ਼ੰਕੇ ਮੁਕਾਵੇ ਸਭ ਦੇ। ਹਾਂ ਜੀ, ਸ਼ੰਕੇ ਮੁਕਾਵੇ ਸਭ ਦੇ।
ਆਓ ਮਸਤੋ ਗੁਰਾਂ ਦੇ ਗੁਣ ਗਾਏ ਕੇ, ਆਵੋ ਮਸਤੋ ਗੁਰਾਂ ਦੇ ਗੁਣ ਗਾਏ ਕੇ, ਸੱਚ ਦਾ ਵਪਾਰ ਕਰੀਏ। ਆਵੋ ਖਾਲਸਾ ਜੀ ਪੁਰਬ ਮਨਾਏ ਕੇ, ਗੁਰਾਂ ਦੇ ਦੀਦਾਰ ਕਰੀਏ, ਗੁਰਾਂ ਦੇ ਦੀਦਾਰ ਕਰੀਏ। ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ।
ਆਇਆ ਹਾਂ ਦੁਆਰੇ ਤੁਹਾਡੇ ਲੈ ਕੇ ਸ਼ਰਧਾ, ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ। ਮੈਂ ਫੁੱਲ ਜੋ ਪਿਆਰ ਵਾਲੇ ਭੇਟਾ ਕਰਦਾ।